ਇੱਕ ਨਾ ਮੈਂ ਵੀਡੀਓ ਸਾਂਝੀ ਕਰਦਾ ਯਾਰ, ਜ਼ਿਮੀਂਦਾਰ ਭਰਾ ਦਾ ਨਾ ਕਹਿੰਦੇ ਕੋਈ ਕੰਮ ਨਹੀਂ ਹੈਗਾ। ਕਹਿੰਦੇ ਵੀ ਪੰਜਾਬ ਦੀ ਧਰਤੀ ਨੂੰ ਛੱਡ ਕੇ ਨਾ ਸਾਰੇ ਲੋਕ ਵਿਦੇਸ਼ਾਂ ਦੇ ਵਿੱਚ ਜਾਣ ਲੱਗ ਗਏ। ਕਿਉਂਕਿ ਕਿਵੇਂ ਜਾਂਦੇ ਨੇ? ਪਹਿਲਾਂ ਜ਼ਮੀਨ ਦਾ ਕਿੱਲਾ ਵੇਚਦੇ ਨੇ, ਆਈਲੈਟਸ ਕਰਾਉਂਦੇ ਨੇ, ਵੇਚ ਕੇ ਜ਼ਮੀਨ ਜਾਂਦੇ ਨੇ ਬਾਹਰਾਂ ਨੂੰ। ਆਪਾਂ ਜ਼ਿਮੀਂਦਾਰ ਭਰਾ ਦੇ ਖੇਤ ਇੱਧਰ ਤਾਂ ਇਹ ਬੰਦੇ ਨੇ, ਬਾਈ ਨੇ ਗੰਨੇ ਲਾਏ ਹੋਏ ਆ, ਸਾਹਮਣੇ ਗੰਨੇ, ਉਹ ਕੋਠੇ ਦੇ ਪਿੱਛੇ ਗੰਨੇ ਆ। ਤੇ ਬਾਈ ਦਾ ਜਮਾ ਆਸ਼ਾ ਟਰੈਕਟਰ ਆਪਦਾ ਗਾ, ਆਪਦੀ ਗੰਨੇ ਦਾ ਜਿਹੜਾ ਆਪਦਾ ਸਿਸਟਮ ਚਲਾਇਆ ਹੋਇਆ। ਤੇ ਆਹ ਬਾਈ ਵੀ ਖੜੇ ਨੇ, ਆਪਣੇ ਆਪਣੇ ਪਿੰਡ ਦਾ ਭਰਾ ਹੈਗਾ ਇਹ। ਜਿਹੜੀ ਵੀਡੀਓ ਪਾਉਣ ਦਾ ਮਕਸਦ ਆ ਨਾ, ਕਹਿੰਦੇ ਵੀ ਮੇਰਾ ਮਕਸਦ ਇਹ ਆ ਵੀ ਕਹਿੰਦੇ ਵੀ ਪੰਜਾਬ ਦੇ ਵਿੱਚ ਕੰਮ ਨਹੀਂ ਹੈਗਾ, ਕੰਮ ਬਹੁਤ ਨੇ ਪਰ ਆਪਾਂ ਨੂੰ ਕੰਮ ਕਰਨ ਦਾ ਢੰਗ ਨਹੀਂ ਹੈਗਾ। ਇਹੀ ਗੱਲ ਆ ਨਾ ਚਰਨਿਆ?
ਹਾਂਜੀ, ਹਾਂਜੀ।
ਇਹੀ ਆ। ਜੂਸ ਪੀਤਾ ਸੀਗਾ?
ਹਾਂਜੀ, ਹਾਂਜੀ।
ਵਧੀਆ ਬਣਾਇਆ ਬਾਈ ਨੇ। ਤੇ ਬਾਈ ਨੇ ਨਾ ਆਪਦੇ ਘਰ ਦੇ ਗੰਨੇ ਆ ਤੇ ਘਰ ਦੀ ਬਾਈ ਦੇ ਨਿੰਬੂ ਨੇ ਤੇ ਘਰ ਦੀ ਪੁਦੀਨਾ ਲਾਇਆ ਹੋਇਆ ਫੁੱਲ। ਤੇ ਬਾਈ ਦਾ ਨਾਂ ਨੈਬਾ, ਨੈਬੇ ਤੋਂ ਵੀ ਜਾਣਕਾਰੀ ਲਵਾਂਗੇ। ਨੈਬਾ ਆਪਦੇ ਉਹ ਸਾਹਮਣੇ ਲਾ ਰੱਖਿਆ ਗੰਨੇ, ਜਿੰਨੇ ਕੁ ਲੱਗ ਜਾਂਦੇ ਨੇ ਓਨੇ ਕੁ ਪੱਟ ਲਿਆਉਂਦੇ ਨੇ। ਤਾਜ਼ਾ ਗੰਨਾ ਫਰੈਸ਼ ਆ, ਕਿਉਂਕਿ ਟਰੈਕਟਰ ਬਾਈ ਦਾ ਘਰੇ ਸੀਗਾ ਤੇ ਜੂਸ ਵਾਲਾ ਆਹ ਸਿਸਟਮ ਜਿਹਾ ਲਾਇਆ ਬਾਈ ਨੂੰ। ਘੱਟੋ ਘੱਟ ਨੈਬੇ ਕਿੰਨੇ ਸਾਲ ਹੋ ਗਏ ਜੂਸ ਕੰਮ ਕਰਦੇ ਨੂੰ, ਕਿੰਨੇ ਸਾਲ ਹੋ ਗਏ? ਦੂਜਾ ਸਾਲ ਹੋ ਗਿਆ ਬਾਈ ਨੂੰ। ਨਾ ਤਾਂ ਘਰੇ ਆਪਦੇ ਪੱਠੇ ਪੁੱਠੇ ਵੀ ਟਾਈਮ ਨਾਲ ਲੈ ਜਾਂਦਾ, ਆਪਦੇ ਖੇਤ ਦੀ ਵੀ ਰਾਖੀ ਆ, ਨਾ ਆਪਦੇ ਖੇਤ ਆ, ਨਾ ਆਪਦੀ ਛਾਵੇਂ ਬੈਠਾ। ਕਹਿਣ ਦਾ ਭਾਵ ਵੀ ਕੰਮ ਪੰਜਾਬ ਦੇ ਵਿੱਚ ਹੈਗਾ, ਪਰ ਕੰਮ ਦਾ ਕਰਨ ਦਾ ਢੰਗ ਆ। ਦੇਖੋ, ਸਾਫ ਸੁਥਰਾ ਪਾਣੀ ਆ ਬਾਈ, ਤੇ ਆਪਦੀ ਬਰਫ਼ ਤੇ ਆਪਦਾ ਘਰ ਦਾ ਪੁਦੀਨਾ, ਸਾਰਾ ਕੁਝ ਘਰ ਦਾ ਬਾਈ ਦਾ। ਤੇ ਮਿਹਨਤ ਦਾ ਨਾ ਦੋਸਤੋ, ਕਹਿੰਦੇ ਮਿਹਨਤ ਕਰਨ ਦੇ ਵਿੱਚ ਕੋਈ ਡਰ ਨਹੀਂ ਹੁੰਦਾ, ਪਰ ਇੱਕ ਨੰਬਰ ਦਾ ਕੰਮ ਹੋਣਾ ਚਾਹੀਦਾ। ਤੇ ਇਹ ਆ ਬਾਈ ਦਾ, ਕੋਈ ਕਿਸੇ ਤੋਂ ਮੁੱਲ ਦੀ ਚੀਜ਼ ਨਹੀਂ ਲਿਆਉਂਦਾ ਬਾਈ, ਸਾਰੀ ਚੀਜ਼ ਬਚਤ ਹੀ ਬਚਤ ਆ, ਕਿਉਂਕਿ ਗੰਨਾ ਘਰ ਦਾ, ਪੁਦੀਨਾ ਘਰ ਦਾ, ਨਿੰਬੂ ਘਰ ਦਾ, ਨਿੰਬੂ ਵੀ ਘਰ ਦੇ ਆ, ਨਿੰਬੂ ਵੀ ਘਰ ਦੇ ਆ। ਤੇ ਕੋਈ ਕਿਸੇ ਤਰ੍ਹਾਂ ਦੀ ਬਰਫ਼ ਵੀ ਨਹੀਂ ਜ਼ਿਆਦੇ ਪਾਉਂਦੀ। ਤੇ ਜਿਹੜਾ ਕੋਈ ਇਧਰੋਂ ਝਨੀਰੋਂ ਕੋਈ ਆਉਂਦਾ ਜਾਂ ਕੋਈ ਇਧਰੋਂ ਪਿੰਡ ਕੰਨੀਓਂ ਆਉਂਦਾ, ਹਰਿਆਣੇ ਦੇ ਵਿੱਚ ਆਉਂਦਾ, ਤੇ ਬਾਈ ਕੋਲੇ ਉਹ ਕਿਹੜਾ ਬੰਦਾ ਵੀ ਕੋਈ ਖੜ ਕੇ ਨਹੀਂ ਜਾਂਦਾ, ਕਿਉਂਕਿ ਇੱਕ ਬਾਈ ਦਾ ਬਿਜ਼ਨਸ ਬਣ ਗਿਆ ਵੀ ਜਦੋਂ ਕੋਈ ਰਿਸ਼ਤੇਦਾਰ ਨੇ ਆਉਣਾ ਹੁੰਦਾ ਤਾਂ ਬਾਈ ਨੈਬੇ ਨੂੰ ਫੋਨ ਮਾਰਦੇ ਆ, ਬਾਈ ਸਾਡੇ ਪੰਜ ਗਲਾਸ ਜੱਗ 'ਚ ਪਾ ਕੇ ਰੱਖ ਦੇ, ਪਹਿਲਾਂ ਬਣਾ ਕੇ ਰੱਖ ਦੇ। ਤੇ ਕਿਉਂਕਿ ਬਾਈ ਦਾ ਕੰਮ ਹੀ ਸਾਫ ਸੁਥਰਾ। ਤੇ ਬਾਈ ਦਾ ਜੇ ਕੰਮ ਵਧੀਆ ਲੱਗਿਆ ਨਾ, ਤੁਸੀਂ ਵੀਡੀਓ ਤਾਂ ਸ਼ੇਅਰ ਕਰਨੀ ਆ ਵੀ ਇੱਕ ਜ਼ਿਮੀਂਦਾਰ ਭਰਾ ਨੇ ਆਪਦਾ ਕੰਮ ਸ਼ੁਰੂ ਕੀਤਾ ਤੇ ਕੰਮ ਕਰਨਾ ਵੀ ਚਾਹੀਦਾ। ਬਾਈ ਨੂੰ ਅੱਜ ਐਤਕੀਂ ਤੀਜਾ ਸਾਲ ਹੋ ਗਿਆ। ਤੀਜਾ ਸਾਲ ਦੇ ਵਿੱਚ ਆਪਦੇ ਖੇਤ ਦੇ ਵਿੱਚ ਬੈਠਾ, ਆਪਦੇ ਖੇਤ ਦੇ ਵਿੱਚ ਗੰਨੇ ਲਾਏ ਹੋਏ ਆ ਉਹ ਸਾਹਮਣੇ ਕੋਠੇ ਦੇ ਮਗਰਲੀ ਸਾਈਡ, ਤੇ ਆਪਦੇ ਗੰਨਾ ਸਾਰਾ ਕੁਝ ਆਪਦੇ ਘਰ ਦਾ। ਲੈ ਵਧੀਆ ਤਾਜ਼ਾ ਜੂਸ ਪਿਆਉਂਦੇ ਆ। ਤੇ ਆਹ ਆਪਦੇ ਬਾਈ ਦੀ ਕੋਲੇ ਰੇਹੜੀ ਆ। ਸ਼ਾਮ ਨੂੰ ਜਦੋਂ ਵੱਜ ਜਾਂਦੇ ਨੇ 5, ਨੇ ਆਪਦੇ ਪੱਠੇ ਵੱਢ ਕੇ ਘਰੇ ਲੈ ਜਾਂਦਾ ਤੇ ਨਾ ਆਪਦਾ ਟਰੈਕਟਰ ਟਰਾਲੀ ਸਾਰਾ ਕੁਝ ਐਵੇਂ ਜੁਕਰੀ ਫੇਰ ਲਾ ਲੈਂਦਾ। ਤੇ ਬਾਈ ਦਾ ਜੇ ਕੰਮ ਵਧੀਆ ਲੱਗਿਆ ਨਾ, ਤਾਂ ਜਰੂਰ ਲਾਈਕ, ਕਮੈਂਟ, ਸ਼ੇਅਰ ਕਰਨੀ ਆ ਵੀਡੀਓ। ਧੰਨਵਾਦ।
ਨਹੀਂ ਬਈ, ਇੱਕ ਤਾਂ ਮੈਨੂੰ ਤਾਂ ਦੱਸ, ਇੱਕ ਗੱਲ ਦੱਸ ਵੀ ਤੂੰ ਬਾਜ਼ਾਰੋਂ ਕਿਹੜੀ ਚੀਜ਼ ਮੁੱਲ ਲਿਆਉਣਾ?
ਕੁਛ ਨਹੀਂ ਲਿਆਉਂਦਾ ਬਾਈ।
ਕੁਛ ਨਹੀਂ ਲਿਆਉਂਦਾ, ਕਿਉਂਕਿ ਗੰਨਾ ਤੇਰੇ ਘਰ ਦਾ ਹੋ ਗਿਆ, ਨਿੰਬੂ ਵੀ ਤੇਰੇ ਘਰ ਦੇ ਆ, ਤੇ ਪੁਦੀਨਾ ਤਾਂ ਤੂੰ ਮੁੱਲ ਲਿਆਉਂਦਾ ਹੋਏਗਾ?
ਨਿੰਬੂ ਵੀ ਘਰ ਦੇ ਆ। ਨਾ, ਪੁਦੀਨਾ ਵੀ ਘਰ ਦਾ।
ਪੁਦੀਨਾ ਵੀ ਘਰ ਦਾ। ਵੀ ਕਹਿਣ ਦਾ ਭਾਵ ਕੋਈ ਵੀ ਚੀਜ਼ ਆ ਮੁੱਲ ਦੀ ਨਹੀਂ, ਸਾਰੀ ਕੁਛ ਆਪਦੇ ਘਰ ਦਾ।
ਆਪਦੇ ਘਰ ਦਾ।
ਇਹ ਗੱਲ ਸੱਚ ਹੈ ਵੀ ਜਿਹੜੇ ਮੰਨ ਕੇ ਚੱਲ ਆਪਣੇ ਪਿੰਡ ਦੇ ਲੋਕ ਨੇ, ਜਦੋਂ ਰਿਸ਼ਤੇਦਾਰ ਆਉਂਦੇ ਨੇ ਪਹਿਲਾਂ ਫੋਨ ਕਰਦੇ ਨੇ, ਬਾਈ ਜੀ ਇੰਨੇ ਗਲਾਸ ਬਣਾ ਕੇ ਰੱਖ ਦਿਓ?
ਕਰਦੇ ਆ, ਕਰਦੇ ਆ ਬਾਈ ਜੀ, ਕਰਦੇ ਆ।
ਕਿੰਨਾ ਚਿਰ ਹੋ ਗਿਆ ਕੰਮ ਕਰਦੇ ਨੂੰ?
ਸਾਲ, ਪਿਛਲੇ ਸਾਲ ਦਾ ਲੱਗਿਆ।
ਪਿਛਲੇ ਦੋ, ਅੱਜ ਐਤਕੀਂ ਦੂਜਾ ਸਾਲ ਹੋ ਗਿਆ। ਲੈ ਵੀ ਦੋਸਤੋ, ਸਾਰਾ ਕੁਝ ਬਾਈ ਦਾ ਨਾ ਘਰ ਦਾ, ਗੰਨਾ ਘਰ ਦਾ, ਪੁਦੀਨਾ ਘਰ ਦਾ, ਨਿੰਬੂ ਘਰ ਦੇ ਨੇ, ਤੇ ਬਰਫ ਆ ਜਿਹੜੀ ਉਹ ਵੀ ਘਰੋਂ ਹੀ ਮਿਲ ਜਾਂਦੀ ਆ ਆਪਾਂ ਨੂੰ, ਉਹ ਵੀ ਘਰੋਂ ਮਿਲ ਜਾਂਦੀ ਆ। ਤੇ ਬਾਈ ਦਾ ਇੱਕ ਸਾਈਡ ਬਿਜ਼ਨਸ ਆ, ਕਹਿੰਦੇ ਪੰਜਾਬ ਦੇ ਵਿੱਚ ਕੰਮ ਨਹੀਂ, ਕੰਮ ਹੈਗਾ ਪੰਜਾਬ ਦੇ ਵਿੱਚ?
ਵਾਧੂ ਬਾਈ, ਵਾਧੂ।
ਪਰ ਕਰਨ ਦਾ ਸਿਸਟਮ ਦਾ ਢੰਗ ਆ। ਦੇਖੋ ਬਾਈ ਹਨਾ ਵੀ ਆਪਦੀ ਪੈਲੀ ਦੇ ਵਿੱਚ ਜੀ ਬਾਈ ਵਧੀਆ ਸੋਹਣਾ ਵਧੀਆ ਖੇਤੀ ਕਰਦਾ ਨਾ, ਆਪਦਾ ਸਿਸਟਮ ਕਰਦਾ। ਤੇ ਲਾਈਕ ਕਮੈਂਟ ਤੁਸੀਂ ਕਰਨਾ। Thank you ਆ, ਧੰਨਵਾਦ।